ਜਿਵੇਂ ਕਿ ਤੁਹਾਨੂੰ ਸਾਰੇ ਹੀ ਨੌਜਵਾਨਾਂ ਨੂੰ ਤੇ ਪੰਜਾਬ ਵਾਸੀਆਂ ਨੂੰ ਪਤਾ ਹੀ ਆ ਕਿ ਜਿਹੜਾ ਆਪਣਾ ਸੰਘਰਸ਼ ਚੱਲ ਰਿਹਾ ਹੈ। ਰਾਤ ਅਸੀਂ ਇੱਥੇ 2 ਕੁ ਵਜੇ ਪਹੁੰਚ ਗਏ ਸੀਗੇ। ਹੁਣ ਤੁਹਾਨੂੰ ਸਭ ਨੂੰ, ਨੌਜਵਾਨਾਂ ਨੂੰ ਇਹੀ ਬੇਨਤੀ ਅਪੀਲ ਕਰਨੀ ਆ ਕਿ ਵੱਡੀ ਗਿਣਤੀ ਦੇ ਵਿੱਚ, ਜਿਵੇਂ ਕਿ ਅਸੀਂ ਪਹਿਲਾਂ ਕੱਲ੍ਹ ਵੀ ਕਿਹਾ ਸੀ, ਪਰਸੋਂ ਵੀ ਕਿਹਾ ਸੀ, ਕਾਫਲੇ ਦੇ ਰੂਪ ਵਿੱਚ ਜਥੇਬੰਦੀਆਂ ਨਾਲ ਆਉਣਾ ਹੈ। ਪਰ ਮੇਰੀ ਸਾਰੇ ਹੀ ਨੌਜਵਾਨਾਂ ਨੂੰ ਬੇਨਤੀ ਆ, ਕਾਫੀ ਸਾਰੇ ਨੌਜਵਾਨਾਂ ਦੇ ਫੋਨ ਆਈ ਜਾਂਦੇ ਨੇਗੇ, ਦੇਖੋ ਜੀ ਸਖਤਾਈ ਹੋ ਗਈ ਜੀ, ਜਾਂ ਆਪਾਂ ਇਹੀ ਗੱਲ ਕਹੀ ਜਾਂਦੇ ਨੇ, ਦੇਖੋ ਜੀ ਮੰਗਾਂ ਮੰਨ ਲਈਆਂ। ਆਪਾਂ ਕਿਸੇ ਇਸ ਚੀਜ਼ ਤੇ ਆਪਾਂ ਕੋਈ ਯਕੀਨ ਨਹੀਂ ਕਰਨਾ। ਆਪਾਂ ਪੰਜਾਬ ਦੇ ਨੌਜਵਾਨ ਆ, ਜਿਸ ਜਿਸ ਤਰ੍ਹਾਂ ਅਸੀਂ ਸਾਰੇ ਨੌਜਵਾਨਾਂ ਨੂੰ ਹੋਕਾ ਦਿੱਤਾ ਹੋਇਆ, ਸਿੱਧੂਪੁਰ ਜਥੇਬੰਦੀ, ਆਪਣਾ ਪੰਧੇਰ ਸਾਹਿਬ ਦੀ ਜਥੇਬੰਦੀ, ਹੋਰ ਸਾਡੀਆਂ ਸਾਰੀਆਂ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਰਹੀਆਂ ਨੇ, ਉੱਥੇ ਤੁਸੀਂ ਸਾਰਿਆਂ ਨੇ ਇਕੱਠੇ ਹੋਣਾ। ਤੇ ਮਾਨ ਸਾਹਿਬ ਤੁਸੀਂ।
ਔਰ ਨਿਹੰਗ ਸਿੰਘ ਜਥੇਬੰਦੀਆਂ ਨੂੰ ਵੀ ਬੇਨਤੀ ਹੈ ਕਿ ਉਹਨਾਂ ਦੇ ਅੱਗੇ ਲੱਗ ਕੇ ਅਗਵਾਈ ਕਰਕੇ ਆਓ ਇੱਧਰ ਨੂੰ। ਔਰ ਜੇ ਰੋਕਣ ਦੀ ਕੋਸ਼ਿਸ਼ ਕਰਦੇ ਆ, ਕੋਸ਼ਿਸ਼ ਕਰੋ ਕਿ ਤੁਸੀਂ ਆ ਸਕੋ, ਤੇ ਜੇ ਬਾਹਲਾ ਹੀ ਮਜਬੂਰੀ ਹੁੰਦੀ ਹੈ ਤਾਂ ਫਿਰ ਭਾਈ ਸੜਕਾਂ ਰੋਕ ਲਓ, ਉੱਥੇ ਦੋ ਤਿੰਨ ਚ ਬੈਠੋ, ਉੱਥੇ ਪੁੱਛੋ ਉਹਨਾਂ ਨੂੰ, ਦੱਸੋ ਭਾਈ ਸਾਡਾ ਗੁਨਾਹ ਕੀ ਹੈ, ਕਿਉਂ ਨਹੀਂ ਅਸੀਂ ਆਪਦੀ ਯੂਨੀਵਰਸਿਟੀ ਜਾ ਸਕਦੇ ਜਿਹੜੀ ਕਿ ਸਾਡੀ ਹੈ, ਪੰਜਾਬ ਯੂਨੀਵਰਸਿਟੀ ਹੈ, ਤੇ ਅਸੀਂ ਇੱਥੇ ਕੀ ਕਰਨ ਆਉਣਾ ਹੈ? ਅਸੀਂ ਉਹੀ ਗੱਲ ਕਹਿਣ ਆਉਣਾ ਨਾ ਜਿਹਨੂੰ ਤੁਸੀਂ ਮੰਨ ਚੁੱਕੇ ਹੋ ਕਿ ਅਸੀਂ ਹਾਂ ਜੀ ਇਹ ਗਲਤ ਫੈਸਲਾ ਕਰ ਲਿਆ, ਇਹਨੂੰ ਵਾਪਸ ਲਵਾਂਗੇ, ਰੱਦ ਕਰਾਂਗੇ। ਤਾਂ ਕਿਉਂ ਨਹੀਂ ਲੋਕਾਂ ਨੂੰ ਆਉਣ ਦੇ ਰਹੇ ਵੀ? ਆਪਦੀ ਯੂਨੀਵਰਸਿਟੀ 'ਚ, ਆਪਦੇ ਬੱਚਿਆਂ 'ਚ, ਆਪਦੇ ਭਰਾਵਾਂ 'ਚ, ਉਹਨਾਂ ਦੇ ਭਰਾਵਾਂ ਨੂੰ ਨਹੀਂ ਆਉਣ ਦੇ ਰਹੇ। ਇਹ ਕੀ ਨੌਨਸੈਂਸ ਹੈ? ਔਰ ਮੈਂ ਪੰਜਾਬ ਗਵਰਨਮੈਂਟ ਨੂੰ ਵੀ ਕਹਿ ਦੂੰਗਾ, ਭਾਈ ਸਾਨੂੰ ਸੁਣਨ ਚ ਆਇਆ ਮੋਹਾਲੀ ਜਾਂ ਹੋਰ ਪਾਸੇ ਤੁਹਾਡੀ ਪੁਲਿਸ ਵੀ ਥੋੜ੍ਹਾ ਥੋੜ੍ਹਾ ਅੰਦਰ ਖਾਤੇ ਆ ਚੰਡੀਗੜ੍ਹ ਵਾਲਿਆਂ ਦੀ ਮਦਦ ਕਰ ਰਹੀ ਹੈ। ਭੁੱਲ ਭੁਲੇਖੇ ਇਹੋ ਜਿਹੀ ਗਲਤੀ ਨਾ ਕਰ ਲਿਓ ਜੇ, ਫਿਰ ਸਾਡੀ ਨਜ਼ਰ ਤੁਹਾਡੇ ਵੱਲ ਹੋਊਗੀ ਪਹਿਲਾਂ। ਹਿਸਾਬ ਲਾ ਲਿਓ ਜੇ ਇਸ ਗੱਲ ਦਾ।
ਘਰਾਂ 'ਚ ਬੈਠਣ ਦਾ ਵੇਲਾ ਨਹੀਂ ਬਈ। ਪਹਿਲਾਂ ਲੁਕਵੇਂ ਰੂਪ 'ਚ, ਹੁਣ ਸ਼ਰੇਆਮ ਹੀ ਸਾਰਾ ਕੁਝ ਖੋਹਣ ਤੇ ਆ ਗਏ ਆ। ਚੰਡੀਗੜ੍ਹ ਗਿਆ, ਯੂਨੀਵਰਸਿਟੀ ਵੀ ਖੋਹ ਲਈ। ਹੌਲੀ ਹੌਲੀ ਸਾਰਾ ਕੁਝ, ਤੁਹਾਡੀਆਂ ਨਾ ਜ਼ਮੀਨਾਂ ਬਚਣੀਆਂ ਇੱਥੇ, ਨਾ ਕੋਈ ਰੁਜ਼ਗਾਰ ਬਚਣਾ, ਨਾ ਕੋਈ ਨੌਕਰੀਆਂ ਬਚਣੀਆਂ, ਕੱਖ ਨਹੀਂ ਬਚਣਾ। ਜੇ ਕੱਲੇ ਕੱਲੇ ਹੋਵੋਗੇ, ਛਿੱਤਰ ਖਾਓਗੇ। ਅੱਜ ਤੁਹਾਨੂੰ ਅਪੀਲ ਕਰਦੇ ਆਂ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਕਾਫਲਿਆਂ ਦੇ ਰੂਪ ਦੇ ਵਿੱਚ ਅੰਬ ਸਾਹਿਬ ਗੁਰਦੁਆਰਾ ਪਹੁੰਚੋ, ਉੱਥੋਂ ਇਕੱਠੇ ਹੋ ਕੇ ਤੁਸੀਂ ਯੂਨੀਵਰਸਿਟੀ ਨੂੰ ਚਾਲੇ ਪਾਉਣੇ ਆ। ਜਿੱਡਾ ਵੱਡਾ ਇਕੱਠ ਹੋਊਗਾ ਤੁਹਾਡਾ, ਉਸ ਹਿਸਾਬ ਨਾਲ ਤੁਹਾਡੀ ਤਾਕਤ ਦੇ ਅੱਗੇ ਕੋਈ ਤਾਕਤਾਂ ਤੂਕਤਾਂ ਨਹੀਂ ਖੜਦੀਆਂ ਹੁੰਦੀਆਂ, ਸਭ ਢਹਿ ਢੇਰੀ ਹੋ ਜਾਂਦੀਆਂ ਨੇ। ਇੱਕ ਅਪੀਲ ਆ, ਹੋ ਸਕਦਾ ਹੈ ਉਕਸਾਉਣ ਵੀ, ਸ਼ਾਂਤੀ ਬਣਾ ਕੇ ਰੱਖਣੀ ਹੈ, ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਆਪਣਾ ਤੇ ਇੱਥੋਂ ਤੱਕ ਪਹੁੰਚਣਾ ਲਾਜ਼ਮੀ ਆ। ਇਹਦੇ ਲਈ ਸਾਰੇ ਇਕੱਠੇ ਹੋ ਕੇ ਹੰਭਲਾ ਮਾਰੋ। ਆ ਜਾਓ, ਫਿਰ ਮਿਲਦੇ ਹਾਂ।
ਵਿਦਿਆਰਥੀਆਂ ਦੇ ਤੌਰ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਛੇਤੀ ਤੋਂ ਛੇਤੀ ਪੰਜਾਬ ਯੂਨੀਵਰਸਿਟੀ ਪਹੁੰਚੋ। ਰਾਹ 'ਚ ਆਪਾਂ ਕਿਤੇ ਵੀ ਨਾ ਰੁਕੀਏ, ਕਿਉਂਕਿ ਟਾਈਮ ਨਾ ਹੀ ਖਰਾਬ ਕਰੀਏ। ਜਿਹੜੇ ਹਿਸਾਬ ਨਾਲ ਪੁਲਿਸ ਚੜ੍ਹ ਕੇ ਆ ਰਹੀ ਹੈ, ਜਿੱਥੇ ਵੀ ਆ ਕੇ ਤੁਹਾਨੂੰ ਰੋਕਦੇ ਆ ਜਾਂ ਯੂਨੀਵਰਸਿਟੀ ਦੇ ਗੇਟਾਂ ਤੇ ਆ ਕੇ ਬਹਿ ਜਾਓ, ਅੰਦਰ ਆ ਸਕਦੇ ਹੋ ਅੰਦਰ ਆ ਜਾਓ, ਪਰ ਆਹ ਵੇ ਵੀ ਹੁਣ ਘਰਾਂ 'ਚ ਬਹਿਣ ਦਾ ਟਾਈਮ ਨਹੀਂ ਰਹਿ ਗਿਆ। ਛੇਤੀ ਤੋਂ ਛੇਤੀ ਸਾਰੇ ਸੱਜਣਾਂ ਨੂੰ ਬੇਨਤੀ ਆ ਵੀ ਪੰਜਾਬ ਯੂਨੀਵਰਸਿਟੀ ਛੇਤੀ ਪਹੁੰਚੋ ਜੀ। ਵਾਹਿਗੁਰੂ ਜੀ ਕਾ ਖਾਲਸਾ।